ਮੰਡੀ ਗੋਵਿੰਦਗੜ੍ਹ ਦੇ ਵਿੱਚ ਬੀਤੇ ਦਿਨੀ ਇੱਕ ਨੌਜਵਾਨ ਦਾ ਤੇ ਧਾਰ ਹਥਿਆਰ ਦੇ ਨਾਲ ਗੁੱਟ ਵੱਢਣ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ। ਗੋਵਿੰਦਗੜ੍ਹ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਐਮ ਖੁਲਾਸੇ ਕੀਤੇ ਹਨ। ਫਤਿਹਗੜ੍ਹ ਸਾਹਿਬ ਦੇ ਐਸਪੀ ਰਕੇਸ਼ <strong>ਯਾਦਵ</strong> ਨੇ ਮੰਡੀ ਗੁੰਦਗੜ੍ਹ ਥਾਣੇ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਹੁੰਦੇ ਦੱਸਿਆ ਕਿ ਜਿਸ ਨੌਜਵਾਨ ਜਿਸ ਦਾ ਨਾਮ ਲਵਲੀ ਹੈ ਉਸਨੇ ਜਿਸ ਦਾ ਗੁੱਟ ਵੱਢਿਆ ਉਹ ਗੁੱਟ ਵੱਢਣ ਵਾਲਾ ਅਰੋਪੀ लवली ਖੁਦ ਜ ਉਹਦਾ ਡੋਪ ਟੈਸਟ ਜਿਹੜਾ ਹੈਗਾ ਉਹ ਪੋਜ਼ਿਟਿਵ ਆਇਆ। ਮਿਸਿਸ ਬੰਦੀ ਉਹਨਾਂ ਨੇ ਕਿਹਾ ਕਿ ਇਹ ਕਿੰਨੀਆਂ ਘਟਨਾਵਾਂ ਦੇ ਵਿੱਚ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਹਨ ਕਿ ਉਹ ਆਪਣੇ ਨਸ਼ੇ ਦੀ ਆਦਤ ਪੂਰੀ ਕਰਨ ਵਾਸਤੇ ਅਜਿਹੇ ਕੰਮ ਕਰਦਾ ਸੀ। ਇਸ ਮੌਕੇ ਤੇ ਐਸਪੀ ਨੇ ਕਈ ਹੋਰ ਐਮ ਖੁਲਾਸੀ ਕਰਦੇ ਹੋਏ ਕਿਹਾ ਕਿ ਇਸ ਸਬੰਧੀ ਹੋਰ ਗਹਿਹ ਜਾਂਚ ਕੀਤੀ ਜਾ ਰਹੀ ਹੈ ਤੇ ਮਾਨਯੋਗ ਅਦਾਲਤ ਤੋਂ ਇਸ ਦਾ ਰਵਾਨਾ ਹਾਸਲ ਕੀਤਾ ਜਾ ਰਿਹਾ ਤਾਂ ਜੋ ਉਸ ਵੱਲੋਂ ਕੀਤੀਆਂ ਗੀਆਂ ਕਾਰਵਾਈਆਂ ਔਰ ਅੱਗੇ ਧਿਆਨ ਵਿੱਚ ਲਿਆਂਦੀ ਜਾ ਸਕਣ ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਹੋਵੇਗੀ ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਪੁਲਿਸ ਉਸਤੇ ਫੌਰੀ ਸਖਤ ਕਾਰਵਾਈ ਕਰੇਗੀ ਜਿਸ ਲਈ ਡੀਜੀਪੀ ਆਫਿਸ ਤੋਂ ਉਹਨਾਂ ਨੂੰ ਸਿੱਧੇ ਨਿਰਦੇਸ਼ ਹਨ ਕਿ ਕਾਨੂੰਨ ਨੂੰ ਹੱਥ ਚ ਲੈਣ ਵਾਲੇ ਕਿਸੇ ਵੀ ਸਮਾਜ ਵਿਰੋਧੀ ਅੰਸਰ ਦਾ ਜਿਹੜਾ ਸਖਤ ਕਾਰਵਾਈ ਜੜੀ ਹੈਗੀ ਆ ਉਹ ਕੀਤੀ ਜਾ ਸਕੇ ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਆ ਐਸਪੀ ਰਕੇਸ਼ ਯਾਦਵ ਨੇ ਕਿਹਾ ਕਿ ਮੰਡੀ ਗੋਵਿੰਦਗੜ੍ਹ ਦੇ ਵਿੱਚ ਲੋਕ ਬਿਲਕੁਲ ਸੁਖਾਮਾ ਮਾਹੌਲ ਦੇਣ ਵਾਸਤੇ ਪੁਲਿਸ ਜੋ ਹੈਗੀ ਆ ਉਹ ਬਚਨ ਬਤਾਏ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸੁਭਮ ਅਗਰਵਾਲ ਜੀ ਦੇ ਦਿਸਨ ਨਿਦੇਸ਼ਾ ਹੇਠ ਪੂਰੀ ਫਤਿਹਗੜ੍ਹ ਸਾਹਿਬ ਪੁਲਿਸ ਬੜੀ ਹੀ ਤੰਦਹੀ ਨਾਲ ਨਸ਼ੇ ਨੂੰ ਨਤ ਪਾਉਣ ਵਾਸਤੇ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਕ੍ਰਾਈਮ ਨੂੰ ਨਤ ਪਾਉਣ ਵਾਸਤੇ ਬਹੁਤ ਹੀ ਸਫਲਤਾ ਹਾਸਿਲ ਕਰ ਰਹੀ ਹੈ ਔਰ ਇਹਦੇ ਚੇ ਬੜੀ ਤੰਦਹੀ ਨਾਲ ਲੱਗੀ ਇਹ ਜਿਹੜਾ ਮੈਟਰ ਸੀਗਾ ਕੱਲ ਦਾ ਇਹ ਮੈਟਰ ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ ਜਿਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਾ ਕਿ ਇੱਕ ਮੰਡੀ ਗੋਵਿੰਦਗੜ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ ਉਹਦੇ ਚ ਜਾਣ ਜਾਣਲੇਵਾ ਹਮਲਾ ਹੋਇਆ ਹੈ ਸੋ ਐਸਐਚਓ ਨੇ ਮੌਕੇ ਤੇ ਆਈ ਉਹਨੂੰ ਭੇਜਾ ਪੇਜ ਗਏ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮੁਕਦਮਾ ਨੰਬਰ 147 ਅੰਡਰ ਸੈਕਸ਼ਨ 115 1 118 2 109 BNS ਰਜਿਸਟਰ ਕੀਤਾ ਗਿਆ ਜਿਦੇ ਵਿੱਚ ਜਿਹੜਾ ਮੁੱਖ ਮਲਜਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲਿਸ लवली ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕਦਮਾ ਜਿਹਦੇ ਦਰਜ ਹੋਇਆ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਹੇਠ ਅੰਡਰ ਸੁਪਰਵਾਈਜ਼ਨ ਡੀਐਸਪੀ ਅਮਲੋ ਗੁਰਦੀਪ ਜੀ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਵਿੰਦਗੜ੍ਹ ਮਨਪ੍ਰੀਤ ਸਿੰਘ ਇਨਾਂ ਨੇ ਬੜੇ ਹੀ ਪ੍ਰੋਂਪਟ ਐਕਸ਼ਨ ਲੈਂਦੇ ਹੋਏ ਪੂਰੇ ਮੰਡੀ ਗੋਵਿੰਦਗੜ੍ਹ ਦੀ ਨਾਕਾਬੰਦੀ ਕੀਤੀ ਔਰ ਉਸ ਤੋਂ ਬਾਅਦ ਵਕਵਕ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਜੜੀ ਵਕਵਕ ਥਾਵਾਂ ਤੇ ਛਾਪੇਮਾਰੀ ਕੀਤੀ ਉਹਦੇ ਵਿੱਚ ਇਹਨਾਂ ਨੂੰ ਆਪਣੇ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜੜਾ ਮੁੱਖ ਮੁਲਜ਼ਿਮ ਇਹਦੇ ਵਿੱਚ ਕਰਨਵੀਰ ਸਿੰਘ ਅਲਿਸ ਲਵਲੀ ਸੀਗਾ ਉਹਦੀ ਅਰੈਸਟ ਕੀਤੀ ਗਈ ਇਹਦੇ ਅਰੈਸਟ ਤੋਂ ਬਾਅਦ ਜੜੀ ਮੁੜਲੀ ਪੜਤਾਲ ਕੀਤੀ ਗਈ ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈਆਂ कि ਜਿਹੜਾ ਇਹ ਕਰਨਵੀਰ ਸਿੰਘ ਐਲਿਸ लवली ਹੈ ਇਹਨੇ 6-7 ਮਹੀਨੇ ਪਹਿਲੇ ਨਿਹੰਗਾਂ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾਂ ਨੂੰ ਮਾਰਗਯਾਜਕ ਕੰਮ ਇਹ ਕਰਦਾ ਸੀ ਉਹ ਬਾਣੇ ਦੇ ਵਿੱਚ ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟਰੋਡ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹਦੇ ਵਿੱਚ ਇਹ ਮੋਟੀਵੇਟ ਹੁੰਦਾ ਗਿਆ ਔਰ ਉਸ ਤੋਂ ਬਾਅਦ ਜਦੋਂ ਇਹ ਜਤਿੰਦਰ ਕੋਲ ਗਿਆ ਜਤਿੰਦਰ ਤੋਂ ਇਸਨੇ ਪੈਸੇ ਐਕਸਟਰੋਡ ਕਰਨ ਦੀ ਕੋਸ਼ਿਸ਼ ਕੀਤੀ ਜਤਿੰਦਰ ਰਜਿਸਟਰ ਕਰਨ ਤੋਂ ਦੇ ਕਾਰਨ ਇਨੇ ਆਪਣੀ ਕਿਰਪਾਨ ਦੇ ਨਾਲ ਉਹਦੇ ਦੇ ਜਾਨਲੇਵਾ ਹਮਲਾ ਕੀਤਾ ਹਮਲੇ ਦੇ ਵਿੱਚ ਉਹਨੇ ਜਿਵੇਂ ਆਪਣੀ ਬਾਹ ਵਿੱਚ ਲਾੰਦੇ ਆ ਔਰ ਉਹਦੇ ਜਿਹੜੇ ਦੋਨੋਂ ਗੁੱਟ ਸੀਗੇ ਦੋਨੋਂ ਹੱਥ ਦੇ ਉਹਦੇ ਗੰਭੀਰ ਸੱਟਾਂ ਲੱਗੀਆਂ ਸ਼ਾਰਪ ਸੱਟਾਂ ਲੱਗੀਆਂ ਔਰ ਉਹ ਆਪਣੀ ਜਾਨ ਕਿਸੇ ਤਰ੍ਹਾਂ ਤੇ ਉਹ ਬਚਾ ਪਾਇਆ ਜਾ ਕੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਔਰ ਇਸ ਤੋਂ ਉਹਨੂੰ ਰੈਫਰ ਕੀਤਾ ਗਿਆ ਪੀਜੀਆ ਔਰ ਜਿਹੜੀ ਗੱਲ ਸਾਹਮਣੇ ਆਈ ਉਹ ਇਹ ਹੀ ਆ ਕਿ ਜੀ 6-7 ਮਹੀਨੇ ਪਹਿਲੇ ਇਹ ਜਿਹੜਾ ਬੰਦਾ ਆਪ ਹੈ ਹੁਣ ਮੇਰੇ ਕੋਲ ਜਸਟ ਐਸਚੋ ਸਾਬ ਮੈਡੀਕਲ ਕਰਾ ਕੇ ਆਏ ਨੇ ਜਿਹੜੀ ਹੁਣ ਰਿਪੋਰਟ ਮੇਰੇ ਕੋਲ ਆਈ ਹੈ ਇਹਦਾ ਆਪਾ ਆਪ ਡੋਪ ਟੈਸਟ ਕਰਾਇਆ ਹੈ ਡੋਪ ਟੈਸਟ ਦੇ ਵਿੱਚ ਨਸ਼ੇ ਦਾ ਆਦੀ ਹੋਣ ਦਾ ਉਹਦੀ ਰਿਪੋਰਟ ਆਈ ਹੈ ਉਹ ਰਿਪੋਰਟ ਨੂੰ ਅਸੀਂ ਪੂਰੀ ਤਰ੍ਹਾਂ ਵਾਚਾਂਗੇ ਉਸ ਤੋਂ ਬਾਅਦ ਜਿਹੜੀ ਵੀ ਬਣਦੀ ਹੋਰ ਕਾਰਵਾਈ ਇਹਦੇ ਚ ਚੈੱਕ ਕੀਤੀ ਜਾਊਗੀ ਸੋ ਜਿਹੜਾ ਬੰਦਾ ਆਪ ਨਸ਼ਾ ਕਰਨ ਦਾ ਆਦੀ ਹੋਏ ਔਰ ਉਸ ਤੋਂ ਬਾਅਦ ਜਾ ਕਰਕੇ ਉਹ ਇਹੋ ਜੇ ਕੰਮ ਕਰੇ ਮਨੀ ਐਕਸਟਰੋਡ ਕਰੇ ਔਰ ਉਹ ਵੀ ਇਨ ਲੀਓਫ ਕੇ ਮਹੰਦਾਦਾ ਬਾਣਾ ਪਹਿਨ ਕਰਕੇ ਮਹੰਦਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਤੇ ਮੈਂ ਕਹਿ ਸਕਦਾ ਹਾਂ ਸਰ ਜਿਹੜਾ ਜਤਿਨ ਵਾਲੀਆ ਇੰਜਰਡ ਹੈ ਇਹ 14 ਕਰਦੇ ਨੇ ਵੀ ਮੰਨੇ ਵੀ ਸਾਡਾ ਬੇਟਾ ਜਿਹੜਾ ਹੈਗਾ ਨਸ਼ੇ ਕਰਦਾ ਸੀਗਾ ਤੇ ਜਿਹੜਾ ਆਹ ਲੜਕਾ ਸਿੰਘ ਹੈ ਜਿਹਨੇ ਇਹਨੂੰ ਉਹ ਕੀਤਾ ਹੈ ਜਿਹੜਾ ਬੀਤਾ ਵੀ ਉਹ ਨਸ਼ਾ ਕਰਨ ਤੋਂ ਵਰਜਿਤ ਕਰਦਾ ਸੀਗਾ ਕਿ ਉਹਦਾ ਵੀ ਡਰਗ ਟੈਸਟ ਕਰਵਾਉਗੀ ਪੁਲਿਸ देखो जी ਉਹਦਾ ਡੋਪ ਟੈਸਟ ਕਰਨ ਦੀ ਜੋ ਲੋੜ ਨਹੀਂ ਹੈ ਉਹਦਾ ਕਾਰਨ ਮੈਂ ਦੱਸਦਾ ਹਾਂ ਕਿ ਉਹਦੇ 'ਚ ਹੁਣੀ ਹਾਲ ਦੀ ਗੱਡੀ ਦੇ ਆ 27 ਐਂਡੀਪੀਐਸ ਦੇ ਤਹਿਤ ਪਰਚਾ ਦਰਜ ਕੀਤਾ ਸੀ ਉਹਨੂੰ ਡੋਪ ਟੈਸਟ ਉਹਦਾ ਕਰਾ ਕਰਕੇ ਉਹ ਉਹਦਾ ਇਲਾਜ ਕਰਾਇਆ ਜਾ ਰਿਹਾ ਸੀ ਸਰਕਾਰ ਦਾ ਔਰ ਪੁਲਿਸ ਦਾ ਜਿਹੜਾ ਇੱਕ ਮੰਤਵ ਹੈ ਕਿ ਜਿਹੜੇ ਬੰਦੇ ਨਸ਼ੇ ਦੇ आदी ਹੋ ਗਏ ਉਹ ਭਟਕੇ ਹੋਏ ਲੋਕ ਨਹੀਂ ਹੈ ਉਹ ਵਿਕਟਿਮ ਹੈ ਹੁਣ ਜਿਹੜੇ ਵਿਕਟਿਮ ਹੈਗੇ ਆਪ ਉਹਨਾਂ ਨੂੰ ਸਰਕਾਰ ਪ੍ਰੋਤਸਾਹਨ ਦਿੰਦੀ ਹੈ कि जे तुसे नशा ਕਰਨ ਦੇ ਆਦੀ ਹੋਗੇ ਤੋ ਸਰਕਾਰ ਤੁਹਾਡੀ ਸਹਾਇਤਾ ਕਰੂਗੀ ਤੁਸੀਂ ਨਸ਼ਾ ਛਡਾਊ ਕੇਂਦਰ ਜਾਓ ਤੁਸੀਂ ਆਪਣਾ ਇਲਾਜ ਕਰਾਓ ਸੋ ਸਾਨੂੰ ਸਮਾਜ ਨੂੰ ਲੋੜ ਕੀ ਹੈ ਸਾਨੂੰ ਲੋੜ ਹੈ ਕਿ ਅਸੀਂ ਇਹੋ ਜਿਹੇ ਬੰਦੇ ਦਾ ਇਲਾਜ ਕਰਾਈਏ ਉਹਨਾਂ ਦਾ ਇਲਾਜ ਕਰਾ ਕਰਕੇ ਉਹਨਾਂ ਨੂੰ ਮੁੱਖ ਰਾਹ ਦੇ ਵਿੱਚ ਲੈ ਕੇ ਆਈਏ ਮੁੱਖ ਸਮਾਜ ਦੇ ਵਿੱਚ ਲੈ ਕੇ ਆਈਏ ਹੁਣ ਜੈ ਹੋ ਜਾ ਕਾਮ ਇਹਨੇ ਨਿਯੰਗ ਦੇ ਬਾਣੇ ਚ ਹੋਕਰ ਕੇ ਨਿਯੰਗਾਂ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਉਹ ਕੋਸ਼ਿਸ਼ ਤੋ ਹੈ ਕਿ ਲੋਕਾਂ ਨੂੰ ਸਮਾਜ ਤੋਂ ਅਲਗ ਕਰਨ ਦੀ ਕੋਸ਼ਿਸ਼ ਹੈ सो so ये जी सर जा, एक सवाल वो ज्यादातर लोग ये कहते पे ने कि जेड़ा हैगा लवली वाली है हैगा जेड़ा लड़का ये ये है जेड़ा हैगा नशा करने वाले लड़के ने जेड़ा हैगा अपने लड़के च रोकदा सीगा ये उन्होंने हाइपर हो के एक कदम चुके है ये इधर ना कोई कमी नहीं सी मैं मैं थोनू तो चलो एक गल दसदा हूं हुन सरकार जेड़े वीडीसी है विलेज डेवलप विलेज डिफेंस कमेटी है जेडी ब्लॉक डिफेंस कमेटी ਜੇ ਕਿਸੇ ਨੇ ਸਮਾਜ ਦੇ ਵਿੱਚ ਇਹੋ ਜਿਹਾ ਕੋਈ ਕੰਮ ਕਰਨਾ ਹੈ ਉਹ ਵਿਲੇਜ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ ਉਹ ਬਲੋਕ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ ਮੈਂਬਰ ਬਣ ਕਰਕੇ ਆਪਣੇ ਬਲੋਕ ਦਾ ਆਪਣੇ ਪਿੰਡ ਦਾ ਜੇ ਕੋਈ ਭਲਾ ਕਰਨਾ ਹੈ ਉਹਦੇ ਵਿੱਚ ਆ ਕਰਕੇ ਆਪਣੇ ਏਰੀਆ ਨੂੰ ਸਾਫ ਕਰ ਸਕਦੇ ਉਹਦੇ ਵਿੱਚ ਕੰਪਲੇਨਟ ਦੇ ਸਕਦੇ ਤੁਸੀਂ ਇਮੀਡੀਏਟ ਬਹੁਤ سارے ਪੋਰਟਲ ਹੈਗੇ

ਉਨੇ ਮੰਨਿਆ ਇੰਜਰਡ ਨਾਲ ਆਪਣੇ ਰੋਪੀ ਨੇ ਵੀ ਮੈਂ ਇਹਦੇ ਕੋਲ ਇੰਨੇ ਪੈਸੇ ਲੈਣੇ ਸੀ ਆਰੋਪੀ ਦੇਖੋ ਜਸਟ ਹੁਣੀ ਕਲੀ ਉਹ ਵੀ ਅਰੈਸਟ ਹੋਈ ਹੈ ਅਜੂਦਾ ਮੈਡੀਕਲ ਟੈਸਟ ਕਰਾਇਆ ਗਿਆ ਇਹਦਾ ਰਿਮਾਨ ਲਿਤਾ ਜਾਊਗਾ ਇਸ ਤੋਂ ਅੱਗੇ ਜਿਹੜੀ ਪੁਚਕਿਚ ਹੋ ਜਾਰੀ ਰਹੂਗੀ ਉਹਦੇ ਵਿੱਚ ਇਹ ਜਿਹੜੀ ਗੱਲਾਂ ਹੈ ਜਿਹੜੀ ਰਿਪੋਰਟ ਸਾਡੇ ਕੋਲ ਹੁਣ ਆ ਰਹੀ ਹੈ ਉਹ ਸਾਰੇ ਰਿਪੋਰਟ ਨੂੰ ਵੈਰੀਫਾਈ ਕਰਾਂਗੇ ਲੈਕ ਮਿਲਿੰਗ ਕੱਲ੍ਹ ਹੀ ਹੈ ਜਾਂ ਕੋਈ ਇਹਦੇ ਨਾਲ ਹੋਰ ਵੀ ਇਨਵੋਲ ਇਹ ਸਾਰਾ ਹਜੇ ਪੁਚਕਿਚ ਹੋਣੀ ਬਾਕੀ ਹੈ ਕਿ ਜੇ ਇਹਦੇ ਨਾਲ ਕੋਈ ਹੋਰ ਹੋਏਗਾ ਇਹ ਇਕੱਲਾ ਹੈ ਜਾਂ ਹੋਰ ਬੰਦੇ ਇਹਦੇ ਨਾਲ ਹੈਗੇ ਉਹ ਵੈਰੀਫਾਈ ਕਰਨ ਦਾ ਉਹ ਜਿਹੜੇ ਨਾਮ ਦੇ ਕੁਝ ਜੱਥੇਬੰਦੀਆਂ ਨਾਲ ਆ ਰਹੀਆਂ ਨੇ ਉਹਨੂੰ ਪਚਵਾਇਆ ਦੇ ਪੱਖ ਵਿੱਚ ਉਹਦੇ ਉਹ ਨੰਕਿਤ ਦੇਖੋ ਜੀ ਹਜੇ ਤੱਕ ਤਾਂ ਸਾਡੇ ਕੋਲ ਕੋਈ ਐ ਵੀ ਜੀ ਜੱਥੇਬੰਦੀ ਨਹੀਂ ਆਈ ਹੈ ਇਹਦੇ ਨਾਲ ਨਾ ਹੀ ਦੇ ਮਗਰ ਦੂਜੀ ਗੱਲ ਬੜੀ ਸਾਫ਼ ਜੜੀ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਜਿਹੜੇ ਬੰਦੇ ਦੀ ਰਿਪੋਰਟ ਤੋਂ ਮੇਰੇ ਕੋਲ ਹੁਣੇ ਆਈ ਹੈ ਇਹ ਰਿਪੋਰਟ ਦੇ ਵਿੱਚ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਹੈ ਉਹਦਾ ਡਰਗ ਟੈਸਟ ਪੋਜ਼ਿਟਿਵ ਆਇਆ ਹੈ ਤਾਂ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਉਹਦੇ ਮਗਰ ਕਹੋ ਜੀ ਹੋਰ ਕੌਣ ਜੱਥੇਬੰਦੀ ਨੇ ਆਣਾ ਦੂਜੀ ਗੱਲ ਜੇ ਕਿਸੇ ਨੇ ਸਮਾਜ ਦਾ ਕੰਮ ਕਰਨਾ ਮੇਰੇ ਕੋ ਵਿਲੇ ਸਾਡੇ ਅਸੀਂ ਨਹੀਂ ਬਣਾਈਏ ਕਮੇਟੀ ਵਿਲੇਜ ਡਿਫੈਂਸ ਕਮੇਟੀ ਲੋਕਾਂ ਨੇ ਬਣਾਈਏ ਪਿੰਡ ਦੇ ਲੋਕਾਂ ਨੇ ਬਣਾਈਏ ਸਰ ਮੀਡੀਆ ਤੇ ਨਿਸ਼ਚਰ ਕਰੋ ਕਿ ਡਾਕਟਰੀ ਟੈਸਟਿੰਗ ਕੋ ਆਪਾਂ ਕਰ ਦੇਗੇ ਜੀ ਤੁਹਾਨੂੰ ਹਾਂਜੀ ਇੱਕ ਵੀਡੀਓ ਵੀ ਇਹਦੇ ਚ ਸਰਫੇਸ ਹੋਈ ਸੀ ਜਿੱਤੇ ਚ ਮਾਰਨਿੰਗ ਇੱਕ ਰਗਵੀਰ ਸਿੰਘ ਨਤਰਾਲੀ ਦਾ ਰਹਿਣ ਵਾਲਾ ਸੀ ਜਿਹੜਾ ਮਾਰਨਿੰਗ ਵਾਕ ਕਰ ਰਹਾ ਸੀ ਔਰ ਵੀਡੀਓ ਦੇ ਰਾਹੀ ਜਿਹੜੀ ਲੋਕਾਂ ਨੇ ਵੀ ਦੇਖਿਆ ਸੀ ਉਹ ਇਮੀਡੀਏਟ ਲੱਗਿਆ ਜਿਵੇਂ ਕਿ ਕੋਈ ਔਟੋ ਵਾਲਾ ਕਿਸੇ ਬੰਦੇ ਨੂੰ ਰਗਵੀਰ ਸਿੰਘ ਨੂੰ ਹਿਟ ਕਰਕੇ ਔਰ ਉੱਥੋਂ ਭੱਜਿਆ ਔਰ ਜਿਵੇਂ ਇੱਕ ਵੀਡੀਓ ਸਰਫੇਸ ਹੋਈ ਐ एसएसपी ਸਾਹਦੇ ਵੱਲੋਂ ਐ ਐਸਚੋ ਨੂੰ ਐਸਚੋ ਮੰਡੀ ਗੋਬਿੰਦਗੜ੍ਹ ਨੂੰ ਹਦਾਇਤ ਦਿੱਤੀ ਗਈ ਔਰ ਇਹਨਾਂ ਨੇ ਆਪਣੀ ਟੀਮ ਲੈ ਕਰਕੇ ਅੰਡਰ ਸੁਪਰਵੀਜ਼ਨ ਡੀਐਸਪੀ ਹਮਲੋ ਔਰ ਵਕ ਵਕ ਥਾ ਮਤੇ ਚੈਕਿੰਗ ਸ਼ੁਰੂ ਕੀਤੀ ਸੀਸੀਟੀਵੀ ਕੈਮਰੇ ਦੇਖੇ ਟੈਕਨੀਕਲ ਅਸੈਸਮੈਂਟ ਕੀਤਾ ਉਸ ਤੋਂ ਬਾਅਦ ਪੂਰੇ ਦਿਨ ਇਹਨਾਂ ਦੀ ਟੀਮ ਨੇ ਕੰਮ ਕੀਤਾ ਕੰਮ ਕਰਕੇ ਔਰ ਕੱਲ ਰਾਤੀ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈ ਔਰ ਜਿਹੜਾ ਆਟੋ ਚਾਲਕ ਸੀਗਾ ਇਹਦੇ ਵਿੱਚ ਉਦੀ ਅਰੈਸਟ ਪਾਈ ਹੈ ਪਰਚਾ ਨਾਲ ਦੇ ਨਾਮ ਦਿੱਤਾ ਗਿਆ ਸੀ ਹੁਣ ਅਰੈਸਟ ਹੋਣ ਤੋਂ ਬਾਅਦ ਇਹਨਾਂ ਦਾ ਕੀ ਮੋਟਿਵ ਹੈ ਇਹ ਐਕਸੀਡੈਂਟਲ ਡੈਥ ਹੈ ਜਾਂ ਕੋਈ ਅੰਗੇਲੀ ਹੈ ਜਾਂ ਕੋਈ ਮੋਟਿਵ ਹੈਗਾ ਇਹ ਹਜੇ ਜਾਂਚ ਦਾ ਵਿਸ਼ਾ ਜਿਸ ਤੋਂ ਬਾਅਦ ਅਸੀਂ ਜਾਂਚ ਕਰਕੇ ਫਿਰ ਜੜੀ ਅੱਗੇ ਕੋਈ ਅਪਡੇਟ ਹੋਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ